ਕਬੀਰ ਜੋਰੀ ਕੀਏ ਜੁਲਮ ਹੈ, ਕਹਤਾ ਨੌ ਹਲਾਲ, ਦਫ਼ਤਰ ਲੇਖਾ ਮੰਗੀਏ ਤਬ ਹੋਇਗੋ ਕੌਣ ਹਵਾਲ।
ਕਬੀਰ ਜੋਰੀ ਕੀ ਹੈ ਜ਼ੁਲਮ ਹੈ। ਜਿਹੜਾ ਅਸੀਂ ਆਪਣਾ ਜ਼ੋਰ ਜਮਾਈ ਕਰਦੇ ਹਾਂ, ਜਿੱਥੇ ਧੱਕਾ ਕਰਦੇ ਹਾਂ, ਧੱਕਾ ਕਰਦੇ ਹਾਂ, ਉਹ ਜ਼ੁਲਮ ਹੈ।
ਕਹਤਾ ਨੌ ਹਲਾਲ।
ਧੱਕੇ ਨਾਲ ਧਰਮ ਧਾਰਨ ਕਰਾਉਣਾ ਵੀ ਜ਼ੁਲਮ ਹੈ। ਗੱਲ ਸਿਰਫ ਪਸ਼ੂ ਦੀ ਨਹੀਂ ਹੈ, ਗੱਲ ਸਿਰਫ ਪਸ਼ੂ ਮਾਰਨ ਦਾ ਹਲਾਲ ਕਰਨ ਦੀ ਨਹੀਂ ਹੈ। ਹਲਾਲ ਇਹਨਾਂ ਦਾ ਕੀ ਸੀ? ਕੁਰਾਨ ਦੇ ਇਹਨਾਂ ਨੇ ਕਿਹਾ ਹੋਇਆ, ਕੁਰਾਨ ਦੇ ਵਿੱਚ ਤਾਂ ਖੈਰ ਗੱਲ ਨਹੀਂ ਹੈ। ਇਹਨਾਂ ਨੇ ਮੰਨ ਲਿਆ ਵੀ ਜਿਹੜਾ ਧਰਮ ਨੂੰ ਅੱਗੇ ਫੈਲਾਉਣਾ ਇਸਲਾਮ ਨੂੰ, ਇਹ ਹਲਾਲ ਹੈ, ਇਹ ਸਵਾਬ ਦਾ ਕੰਮ ਹੈ। ਸਵਾਬ ਕਹਿੰਦੇ ਨੇ ਪੁੰਨ ਦਾ ਕੰਮ ਹੈ। ਤਾਂ ਇਹਦੀ ਸੇਵਾ ਹੈ ਇਸਲਾਮ ਨੂੰ ਅੱਗੇ ਫੈਲਾਉਣਾ। ਕੱਟੜਵਾਦੀਆਂ ਨੇ ਬਣਾਇਆ ਸੀ ਇਹ। ਜਿਵੇਂ ਸਾਡੇ ਕਹਿੰਦੇ ਨੇ ਵੀ ਇਲਾਜ ਲੈ ਕੇ Sikhi ਫੈਲਾਉਣੀ ਹੈ, ਜਿਵੇਂ ਰਣਜੀਤ ਸਿੰਘ ਨੇ ਫੈਲਾਈ ਸੀ Sikhi, ਫੈਲਾਈ ਸੀ, Sikhi ਨਾਸ ਕੀਤੀ ਸੀ। ਭੇਖ ਫੈਲਾਇਆ ਤਾਂ ਸੰਪਰਦਾਇਕਤਾ ਫੈਲਾਈ ਤੀ Sikhi ਦਾ ਨਾਸ ਕਰਕੇ। ਜਿਹੜੇ ਲੋਕ Sikhi ਨੂੰ ਨਹੀਂ ਸੀ ਮੰਨਦੇ, ਉਹਨਾਂ ਦੀ ਸ਼ਰਤ ਮੰਨ ਲਈ ਰਣਜੀਤ ਸਿੰਘ ਨੇ ਵੀ Sikhi ਦਾ ਪ੍ਰਚਾਰ ਛੱਡ ਦਿੰਦੇ, ਭੇਖ ਬਣਾ ਲਓ। ਕਹਿੰਦੇ ਬਣਾ ਲੈਂਦੇ, ਭੇਖ ਦਾ ਕੀ ਹੈ, ਬਾਹਰਲਾ ਭੇਖ ਬਣਾ ਲਓ, Sikhi ਵਾਲੀ ਗੱਲ ਛੱਡ ਦਿੰਦੇ। Sikhi ਵਾਲੀ ਗੱਲ ਛੱਡ ਦਿੱਤੀ, ਪ੍ਰਚਾਰ ਛੱਡ ਦਿੱਤਾ, ਭੇਖ ਬਣਾ ਲਿਆ। ਜਦ ਰਣਜੀਤ ਸਿੰਘ ਦਾ ਰਾਜ ਗਿਆ, ਫੇਰ ਸਿਰ ਬਣਾ ਗਏ ਉਹ, ਫਿਰ ਉਹੀ ਪੱਥਰ ਪੂਜਾ ਕਰਨ ਲੱਗ ਗਏ। ਡੋਗਰੇ ਸਾਰੇ ਸਿੱਖ ਤੇ। ਹਾਂਜੀ,
ਕਬੀਰ ਜੋਰੀ ਕੀਏ ਜ਼ੁਲਮ ਹੈ,
ਚੋਰੀ ਕੀ ਹੈ? ਜ਼ੁਲਮ ਹੈ। ਜਿੱਥੇ ਵੀ ਤੁਸੀਂ ਜ਼ੋਰ ਧੱਕੇਸ਼ਾਹੀ ਕਰੋਗੇ, ਜਦ ਅਸੀਂ ਰਾਜ ਕਾਇਮ ਕਰਦੇ ਹਾਂ, ਧੱਕੇਸ਼ਾਹੀ ਜ਼ੋਰ ਨਾਲ ਹੁੰਦੀ ਹੈ। ਕਿੱਥੋਂ ਚੱਲ ਕੇ ਇਸਲਾਮ ਜ਼ੋਰ ਕਰਦਾ ਚਲਿਆ, ਧੱਕਾ ਹੀ ਕਰਦਾ ਚਲਿਆ, ਇਹ ਤਾਂ ਜ਼ੁਲਮ ਹੈ।
ਕਹਤਾ ਨੌ ਹਲਾਲ,
ਤੁਸੀਂ ਕਹਿੰਦੇ ਹੋ ਹਲਾਲ ਹੈ, ਇਹ ਇਸਲਾਮ ਦੀ ਸੇਵਾ ਹੈ। ਸੇਵਾ ਨਹੀਂ ਹੈ। ਧਰਮ ਦਾ ਪ੍ਰਚਾਰ ਵੀ ਜ਼ੋਰ ਨਾਲ ਕਰਨਾ ਵੀ ਜ਼ੁਲਮ ਹੈ। ਸੰਸਾਰ ਦੇ ਲਾਲਚ ਨਾ ਕਰਨਾ ਜਾਂ ਸੰਸਾਰ ਦੇ ਬਾਹੂਬਲ ਨਾ ਕਰਨਾ, ਇਹ ਜ਼ੁਲਮ। ਹਾਂ, ਸਮਝਾ ਕੇ ਉਹਨਾਂ ਨੂੰ ਉਹਦਾ ਨਫਾ ਨੁਕਸਾਨ, ਭਾਈ ਤੇਰਾ ਨਫਾ ਨੁਕਸਾਨ ਇਹਦੇ ਵਿੱਚ ਹੈ, ਤੂੰ ਮੰਨ ਜਾਏ ਨਾ ਮੰਨ, ਇਹ ਜ਼ੁਲਮ ਨਹੀਂ ਹੈ। ਪਰ ਰਾਜੀ ਨਾਲ ਧਰਮ ਉਹ ਹੈ ਜਿਹੜਾ ਰਾਜੀ ਨਾਲ ਉਹ ਅਪਣਾਵੇ, ਖੁਸ਼ੀ ਨਾਲ ਅਪਣਾਵੇ, ਉਹਨੂੰ ਸਮਝਾਉਣਾ। ਜੇ ਸਮਝਦਾ ਸਮਝਦਾ, ਨਹੀਂ ਸਮਝਦਾ ਨਾ ਸਮਝ, ਆਪਣਾ ਉਹ ਕੀ ਨੁਕਸਾਨ ਹੈ। ਹਾਂਜੀ, ਜੋਰੀ ਕੀ ਹੈ? ਜ਼ੁਲਮ ਹੈ, ਕਹਤੇ ਨਾ ਹਲਾਲ। ਉਧਰ ਲਿਆਏ ਤੁਸੀਂ ਡੰਗਰ ਫੜ ਕੇ ਲਿਆਏ, ਜੋ ਨਾ ਢਾ ਕੇ ਛੁਰੀ ਫੇਰਤੀ, ਪਸ਼ੂ ਤਾਂ ਚਾਹੁੰਦਾ ਨਹੀਂ, ਤੁਸੀਂ ਕਹਿੰਦੇ ਹਲਾਲ ਹੋ ਗਿਆ, ਹਲਾਲ ਹੋ ਗਿਆ, ਉਹ ਤਾਂ ਜ਼ੁਲਮ ਹੋ ਗਿਆ।
ਕਹਤਾ ਨੌ
ਕਹਤੇ ਨਾ ਨਾ ਉਹ ਹਲਾਲ ਹੈ ਨਾ ਇਹ ਹਲਾਲ ਹੈ, ਕੁਝ ਵੀ ਹਲਾਲ ਨਹੀਂ।
ਕਬੀਰ ਜੋਰੀ ਕੀਏ ਜੁਲਮ ਹੈ ਕਹਤਾ ਨੌ ਹਲਾਲ।
ਕਿਉਂਕਿ ਜ਼ੋਰ ਨੂੰ ਜ਼ੁਲਮ ਕੁਰਾਨ ਮੰਨਦੀ ਹੈ। ਜਿਸ ਹੱਥ ਜ਼ੋਰ ਕਰ ਦੇਖੇ ਸੋਏ, ਜਿਹੜੇ ਜਿਸ ਹੱਥ ਜ਼ੋਰ ਹੁੰਦਾ ਕਰਕੇ ਵਰਤਦੇ ਨੇ, ਵਰਤ ਕੇ ਦੇਖਦੇ ਨੇ, ਜ਼ੁਲਮ। ਜਿਵੇਂ ਸਰਕਾਰਾਂ ਕਰ ਰਹੀਆਂ ਨੇ, ਅਕਾਲੀ ਵੀ ਕਰ ਰਹੇ ਨੇ, ਕਾਂਗਰਸ ਨੇ ਕੀਤਾ ਜ਼ਰੂਰ ਹੈ, ਪਰ ਇੰਨਾ ਨਹੀਂ ਕੀਤਾ ਜਿੰਨਾ ਇਹ ਕਰ ਰਹੇ ਨੇ।
ਜੋਰੀ ਕੀ
ਕਰਦੇ ਕਾਂਗਰਸੀ ਵੀ ਰਹੇ ਨੇ, ਛੇੜਾ ਉਹਨਾਂ ਦੇ ਛੇੜਿਆ ਹੋਇਆ, ਮਿਸਯੂਜ਼ ਆਫ ਪਾਵਰ। ਪਰ ਇਹਨਾਂ ਨੇ ਜਰਾ ਇਹਨਾਂ ਇਹਨਾਂ ਨੇ ਜਰਾ ਹੋਰ ਜ਼ਿਆਦਾ, ਧਾਰਮਿਕ ਆਦਮੀ ਜ਼ਿਆਦਾ ਜ਼ੁਲਮ ਵਾਲੇ ਹੁੰਦੇ ਨੇ, ਇਹ ਵੀ ਗੱਲ ਹੈ। ਜਿਹੜਾ ਧਰਮ ਦਾ ਠੱਪਾ ਲੱਗਿਆ ਹੋਵੇ ਨਾ, ਉਹ ਜ਼ੁਲਮ ਵੀ ਵੱਧ ਕਰ ਦਿੰਦੇ ਹੁੰਦੇ ਨੇ। ਹਾਂਜੀ, ਕਹਤੇ ਨੌ ਹਲਾਲ,
ਦਫ਼ਤਰ ਲੇਖਾ ਮੰਗੀਏ ਤਬ ਹੋਏਗੋ ਕੌਣ ਹਵਾਲ।
ਦਫ਼ਤਰ ਲੇਖਾ ਮੰਗੀ ਜਾਂ ਤੁਹਾਡਾ ਲੇਖਾ, ਨਾਲੇ ਮੰਨਦੇ ਨੇ ਵੀ ਦਫ਼ਤਰ 'ਚ ਲੇਖਾ ਹੋਣਾ, ਉਹੀ ਮੰਗਦੇ ਨੇ, ਮੰਨਦੇ ਨੇ। ਫਿਰ ਕਹਿੰਦੇ ਕੀ ਹਵਾਲ ਹੋਊਗਾ? ਕੁਰਾਨ ਕਹਿੰਦੀ ਹੈ ਜ਼ੋਰ ਜ਼ੁਲਮ ਹੈ, ਤੁਸੀਂ ਜ਼ੋਰ ਨਾਲ ਜ਼ੁਲਮ ਕਰਦੇ, ਕੁਰਾਨ ਦੇ ਖਿਲਾਫ ਚੱਲਦੇ ਹੋ, ਤੁਸੀਂ ਆਪਣੇ ਧਰਮ ਦੇ ਖਿਲਾਫ ਚੱਲਦੇ ਹੋ। ਤਾਂ ਹੀ ਕਿਹਾ ਸੀ ਨਾ, ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਕਹਾਏ। ਜੇ ਜ਼ੋਰ ਨੂੰ ਜ਼ੁਲਮ ਤੁਸੀਂ ਮੰਨ ਲਓ, ਇਸਲਾਮ ਜੋ ਕਹਿੰਦਾ, ਫਿਰ ਤਾਂ ਮੁਸਲਮਾਨ ਹੈ। ਮੀਆਂ ਮੀਰ ਵਰਗੇ ਮੰਨਦੇ ਸੀ ਇਹ ਗੱਲ, ਹੁਣ ਵੀ ਨੇ ਇਹ ਮੰਨਣ ਵਾਲੇ। ਆ ਜਿਹੜੇ ਅੱਤਵਾਦੀ ਨੇ ਉਹ ਨਹੀਂ ਮੰਨਦੇ, ਉਹ ਜ਼ੋਰ ਜ਼ੁਲਮ ਦੇ ਨਾਲ ਹੀ ਇਸਲਾਮ ਨੂੰ ਫੈਲਾਉਣਾ ਚਾਹੁੰਦੇ ਨੇ। ਹਾਂਜੀ।